ਧਨੀ ਕਿਸਾਨੀ ਨੇ ਉਹਦੇ ਕੋਈ ਅੰਦਰ ਕੋਈ ਰੋਲ ਨਹੀਂ ਅਦਾ ਕਰਿਆ, ਇਹ ਐਨਾਲਿਸਿਸ ਹੈ। ਕੋਈ ਕਿਸਾਨੀ ਦੀ ਜਿਹੜੀ ਦੋ ਹਜ਼ਾਰ ਬਾਈ ਤੱਕ ਇਨਕਮ ਡਬਲ ਕਰ ਦੇਣੀ ਸੀ, ਕਿਉਂਕਿ ਦੋ ਹਜ਼ਾਰ ਚੌਦਾਂ ਦੇ ਅੰਦਰ ਸੱਤਾ 'ਚ ਆਇਆ, ਜਿਹੜੇ ਮੁੱਦੇ ਲੈ ਕੇ ਉਹ ਸੱਤਾ 'ਚ ਆਏ ਸੀ ਉਹ ਹੋਰ ਕਿਸਮ ਦੇ ਮੁੱਦੇ। ਹਿੰਦੁਸਤਾਨ ਦੀ ਕਿਸਾਨੀ ਦਾ ਮਿਹਨਤਕਸ਼ ਲੋਕਾਂ ਦਾ ਕਚੂਮਰ ਕੱਢ ਦੇਣਾ, ਇਹ ਅਸੀਂ ਕੋਈ ਜਿਹੜਾ ਐਸਕੇਐਮ ਦਾ ਫੈਸਲਾ ਕੋਈ ਇਸ ਕਰਕੇ ਨਹੀਂ ਵੀ ਸਾਡੀ ਕੋਈ ਜਾਤੀ ਲੜਾਈ ਹੈ। ਹੁਣ ਡਿਬੇਟ ਨਹੀਂ ਹੈ, ਕੋਈ ਪੰਦਰਾਂ ਲੱਖ ਦੇ ਡਿਬੇਟ ਨਹੀਂ ਕਰਦਾ। ਅੱਸੀ ਪਰਸੈਂਟ ਪਾਪੂਲੇਸ਼ਨ ਹਿੰਦੂਆਂ ਦੀ ਹੋਵੇ, ਮੇਰੇ ਵਰਗਿਆਂ ਦੀ ਹੋਵੇ, ਉਹ ਫਿਰ ਵੀ ਕਹਿਣ ਵੀ ਹਿੰਦੂ ਧਰਮ ਖਤਰੇ 'ਚ ਹੈ।
ਚਲੋ ਜੀ।
ਅੱਜ ਜਿਹੜੀ ਮੀਟਿੰਗ ਹੈ ਜਿਸ ਸੰਬੰਧ ਦੇ ਵਿੱਚ ਰੱਖੀ ਗਈ, ਉਸ ਬਾਰੇ ਤੁਹਾਨੂੰ ਸਰਪੰਚ, ਸਾਬਕਾ ਸਰਪੰਚ ਜਗਪਾਲ ਸਿੰਘ ਜੀ ਨੇ ਤੁਹਾਨੂੰ ਦੱਸ ਦਿਆ ਬਈ ਸੰਯੁਕਤ ਕਿਸਾਨ ਮੋਰਚਾ ਜਿਹਦਾ ਫੈਸਲਾ ਹੋਇਆ, ਜਿਹਨੇ ਜਿਹੜੀ ਉਹ ਪੰਜ ਮੈਂਬਰੀ ਕਮੇਟੀ ਸੀ, ਜਿਹਨੇ ਉਹ ਗਿਆਰਾਂ ਸਵਾਲ ਸਾਡੇ ਸਾਹਮਣੇ ਸਰਕਾਰ ਦੇ ਰੱਖੇ ਆ, ਵੀ ਇਹਨਾਂ ਗਿਆਰਾਂ ਸਵਾਲਾਂ ਦੇ ਉੱਪਰ ਸਰਕਾਰ ਦੇ ਕੋਈ ਵੀ ਉਮੀਦਵਾਰ ਜਿਹੜਾ ਭਾਰਤੀ ਜਨਤਾ ਪਾਰਟੀ ਦਾ ਜਿਹੜਾ ਵੀ ਆਏਗਾ, ਉਸ ਤੋਂ ਅਸੀਂ ਉਹਨਾਂ ਦੇ ਜਵਾਬ ਮੰਗਣੇ ਆ। ਬਈ ਦੂਜਾ ਵੀ ਅਸੀਂ ਆਪਣੇ ਢੰਗ ਨਾਲ ਪ੍ਰੋਟੈਸਟ ਵੀ ਕਰਨਾ, ਉਹਨਾਂ ਦਾ ਵਿਰੋਧ ਵੀ ਕਰਨਾ, ਲੋਕਾਂ 'ਚ ਵੀ ਇਹ ਗੱਲ ਜਾਵੇ। ਉਸੇ ਕੜੀ ਦੇ ਤਹਿਤ ਅੱਜ ਪਿੰਡ ਬਹੌਲਪੁਰ 'ਚ ਮੀਟਿੰਗ ਰੱਖੀ ਗਈ ਹੈ। ਇਸ ਮੀਟਿੰਗ ਦਾ ਮੁੱਖ ਉਦੇਸ਼ ਇਹੀ ਹੈ ਵੀ ਆਪਾਂ ਜਿਹੜਾ ਆਉਣ ਵਾਲਾ ਸਮਾਂ ਹੁਣ ਚੋਣਾਂ ਦਾ, ਚੋਣਾਂ ਦੇ ਅੰਦਰ ਸੰਯੁਕਤ ਕਿਸਾਨ ਮੋਰਚਾ ਜਿਹੜਾ ਉਸ ਦਾ ਅਹਿਮ ਰੋਲ ਹੈ। ਹੋਣਾ ਤਾਂ ਚਾਹੀਦਾ ਸੀ, ਇਹ ਬਦਕਿਸਮਤੀ ਹੈ ਵੀ ਜਿਹੜੀਆਂ ਸਿਆਸੀ ਪਾਰਟੀਆਂ ਉਹ ਇੱਕ ਮੰਚ ਬਣਾ ਕੇ ਲੋਕਾਂ ਨੂੰ ਆਰਗੇਨਾਈਜ਼ ਕਰਕੇ ਸਰਕਾਰ ਦੇ ਖਿਲਾਫ ਖੜਾ ਕਰਦੀਆਂ, ਪਰ ਕਿਉਂਕਿ ਹਿੰਦੁਸਤਾਨ ਦੇ ਅੰਦਰ ਅਜੀਬ ਕਿਸਮ ਦਾ ਰਾਜਨੀਤਿਕ ਢਾਂਚਾ, ਪਾਰਟੀਆਂ ਦੀ ਬਣਤੰਤਰ ਵੀ ਉਸੇ ਕਿਸਮ ਦੀ ਆ ਜਿਹੋ ਜਿਹਾ ਸਾਡਾ ਢਾਂਚਾ, ਉਹਨਾਂ ਦੀਆਂ ਨਿੱਜੀ ਸਵਾਰਥ ਹੈ, ਉਹ ਨਿੱਜੀ ਸਵਾਰਥਾਂ ਕਰਕੇ ਜਿਵੇਂ ਨਤੀਸ਼ ਕੁਮਾਰ ਦਾ ਰੋਲ ਹੈ, ਆਪੇ ਉਹ ਐਨ ਡੀ ਏ ਬਣਾਉਣ ਵਾਲਾ, ਸਭ ਤੋਂ ਵੱਧ ਤਕਲੀਫ ਉਸ ਨੂੰ ਸੀ। ਜੋ ਉਹਨੇ ਸ਼ਬਦ ਕਹੇ, ਜੇ ਆਪਾਂ ਉਹਨਾਂ ਸ਼ਬਦਾਂ ਨੂੰ ਦੇਖੀਏ ਤਾਂ ਉਹ ਉਧਰ ਜਾ ਹੀ ਨਹੀਂ ਸੀ ਸਕਦਾ, ਕੋਈ ਅਕਾ ਕੋਈ ਵੀ ਅੰਦਾਜ਼ਾ ਨਹੀਂ ਸੀ ਲਾਉਂਦਾ ਵੀ ਨਤੀਸ਼ ਕੁਮਾਰ ਦੁਬਾਰੇ ਫਿਰ ਉਧਰ ਜਾਏਗਾ, ਜਦ ਕਿ ਇੱਕੇ ਸੀ ਪ੍ਰਸ਼ਾਂਤ ਕਿਸ਼ੋਰ ਜਿਹੜਾ ਕਹਿੰਦਾ ਸੀ ਵੀ ਇਹਨੇ ਅਹਿਮ ਸਮੇਂ ਤੇ ਆ ਕੇ ਦੁਬਾਰੇ ਫਿਰ BJP 'ਚ ਚਲਿਆ ਜਾਣਾ, ਉਹ ਗੱਲ ਸਾਬਤ ਕਰਤੀ ਉਸਨੇ। ਸੋ ਇਸ ਕਰਕੇ ਵੀ ਇੰਡੀਆ ਜਿਹੜਾ ਗਠਬੰਧਨ ਹੈ, ਜਿਹੜਾ ਸਿਆਸੀ ਪਾਰਟੀਆਂ ਦਾ, ਉਸ ਨੂੰ ਤੋੜਨ ਦੇ ਲਈ ਭਾਰਤੀ ਜਨਤਾ ਪਾਰਟੀ ਦਾ ਲਗਾਤਾਰ ਜ਼ੋਰ ਲੱਗਿਆ ਵਾ। ਐਸੀ ਕੋਈ ਪਹਿਲੇ ਵਾਰੀ ਹੈ ਜਿਹੜਾ ਵੀ ਸੰਯੁਕਤ ਕਿਸਾਨ ਮੋਰਚੇ ਨੂੰ ਸਿਆਸੀ ਫੈਸਲਾ ਲੈਣਾ ਪਿਆ ਸਰਕਾਰ ਦੇ ਖਿਲਾਫ। ਕਿਉਂ ਲੈਣਾ ਪਿਆ? ਕਿਉਂਕਿ ਅਸੀਂ ਤੇਰਾਂ ਮਹੀਨੇ ਉੱਥੇ ਬੈਠੇ ਰਹੇ, ਸਾਡੀਆਂ ਦੁੱਖ ਤਕਲੀਫਾਂ, ਸਾਡੀਆਂ ਮੰਗਾਂ, ਫਿਰ ਦੂਜਾ ਉਹ ਜਿਹੜੀਆਂ ਸਾਨੂੰ ਲਿਖਤੀ ਭਰੋਸੇ ਦੇ ਸੱਤ ਅੱਠ ਮੰਗਾਂ ਦਾ ਭਰੋਸਾ ਦਿਆ, ਉਹਨਾਂ ਦੇ ਉੱਪਰ ਇੱਕ ਪਰਸੈਂਟ ਵੀ ਕੋਈ ਅਮਲ ਨਹੀਂ ਕਰਿਆ। ਇਸ ਕਰਕੇ ਸੰਯੁਕਤ ਕਿਸਾਨ ਮੋਰਚੇ ਨੂੰ ਦੁਬਾਰਾ ਫਿਰ ਬੈਠ ਕੇ ਅਹਿਮ ਫੈਸਲਾ ਲੈਣਾ ਪਿਆ, ਜਿਸ ਦੇ ਕਾਰਨ ਸਵਾਲ ਵੀ ਸੰਯੁਕਤ ਕਿਸਾਨ ਮੋਰਚੇ ਦੇ ਉੱਪਰ ਪੱਤਰਕਾਰਾਂ ਵੱਲੋਂ ਵੀ, ਸਿਆਸੀ ਧਿਰਾਂ ਵੱਲੋਂ ਵੀ ਖੜੇ ਆ ਵੀ ਤੁਸੀਂ ਫਿਰ ਇਹ ਕਿਹੜਾ ਫੈਸਲਾ ਲਿਆ, ਵੀ ਤੁਸੀਂ ਤਾਂ ਇੱਕ ਸਿਆਸੀ ਫੈਸਲਾ ਲੈ ਕੇ ਸਿਆਸੀ ਰੋਲ ਅਦਾ ਕਰ ਰਹੇ ਹੋ, ਜਦ ਕਿ ਅਜਿਹਾ ਕੁਝ ਹੈ ਨਹੀਂ। ਕਿਉਂਕਿ ਜੇ ਸਿਆਸੀ ਫੈਸਲਾ ਹੁੰਦਾ ਤਾਂ ਸੰਯੁਕਤ ਕਿਸਾਨ ਮੋਰਚੇ ਦੀ ਕੋਈ ਸਿਆਸਤ, ਉਹਦੀ ਕੋਈ ਪੋਲੀਟੀਕਲ ਪਾਰਟੀ ਹੁੰਦੀ ਜਿਹਨੂੰ ਉਹ ਸਿੱਧਾ ਸਪੋਰਟ ਕਰਦੇ। ਅਸੀਂ ਉਹੀ ਕਿਹਾ ਵੀ ਜਿਹੜਾ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਨੂੰ ਹਰਾਉਂਦਾ ਹੋਇਆ ਉਮੀਦਵਾਰ ਹੋਵੇ, ਅਸੀਂ ਉਸ ਦੀ ਸਪੋਰਟ ਕਰਨੀ ਹੈ। ਇਹ ਨਿਰਣਾ ਆਪਾਂ ਦੇਖਣਾ, ਆਪਾਂ ਬੈਠ ਕੇ ਸਿਰ ਜੋੜਨੇ ਆ ਵੀ ਕਿਹੜੀ ਧਿਰ ਅੱਗੇ ਜਾ ਰਹੀ ਹੈ। ਸੋ ਇਸ ਲਈ ਇਹਨਾਂ ਸਮਿਆਂ ਦੇ ਦੌਰਾਨ ਇਹ ਅਜਿਹੇ ਫੈਸਲੇ ਲੈਣੇ ਪਏ ਹੈ। ਬਾਕੀ ਜਦੋਂ ਸਰਕਾਰ ਦਾ ਆਪਾਂ ਚਿਹਰਾ ਮੋਹਰਾ ਦੇਖਦੇ ਹਾਂ, ਸਾਡੇ ਸਾਹਮਣੇ ਇੱਕ ਸਵਾਲ ਖੜਿਆ ਵੀ ਅੱਜ ਜਿਹੜੀ ਸਿਆਸਤ ਹੈ ਦੇਸ਼ ਦੀ, ਉਹ ਇਸ ਖਤਰਨਾਕ ਮੋੜ ਦੇ ਉੱਪਰ ਹੈ। ਜਦੋਂ ਸਾਡੇ ਬਜ਼ੁਰਗਾਂ ਨੇ, ਨੌਜਵਾਨ ਸਾਡੇ ਭਗਤ ਸਿੰਘ ਵਰਗੇ, ਕਰਤਾਰ ਸਿੰਘ ਸਰਾਭੇ ਹੋਰਾਂ ਨੇ ਜਦੋਂ ਦੇਸ਼ ਦੀ ਆਜ਼ਾਦੀ ਤੋਂ ਪਹਿਲਾਂ ਅੰਗਰੇਜ਼ਾਂ ਦੇ ਸਮੇਂ ਜਿਹੜਾ ਖਤਰਾ ਸੀ ਦੇਸ਼ ਦੇ ਅੰਦਰ, ਅੱਜ ਉਹੀ ਹੂਬਹੂ ਖਤਰਾ ਭਾਰਤੀ ਜਨਤਾ ਪਾਰਟੀ ਨੇ ਦੇਸ਼ ਨੂੰ, ਲੱਗਦਾ ਨਹੀਂ ਵੀ ਦੇਸ਼ ਇੱਕ ਰਹਿ ਜਾਏਗਾ। ਕਿਉਂਕਿ ਜਿਹੜੀਆਂ ਵੱਡੀਆਂ ਧਿਰਾਂ ਦੁਨੀਆ ਦੀਆਂ, ਵੱਡੇ ਦੇਸ਼ ਹੈ ਜਿਨ੍ਹਾਂ ਨੂੰ ਅਸੀਂ ਸਾਮਰਾਜੀ ਮੁਲਕ ਕਹਿੰਦੇ ਆ, ਜਿਵੇਂ ਉਹ ਸਾਡੇ ਪਹਿਲਾਂ ਜੀ ਸੈਵਨ ਦੇ ਨਾਂ ਥੱਲੇ ਪ੍ਰੋਗਰਾਮ ਕਰਕੇ, ਜੀ ਟਵੰਟੀ ਦੇ ਨਾਂ ਥੱਲੇ ਗਰੁੱਪ ਹੈ, ਲਟੇਰਿਆਂ ਦਾ ਇੱਕ ਗਰੁੱਪ, ਜੀ ਸੈਵਨ ਬਹੁਤ ਵੱਡਾ ਗਰੁੱਪ ਹੈ। ਉਸ ਦੇ ਵਿੱਚ ਫਿਰ ਉਹਨਾਂ ਦੇ ਆਪਸੀ ਟਕਰਾਅ, ਕਿਉਂਕਿ ਆਪਾਂ ਜੋ ਦੇਖਦੇ ਹਾਂ ਪਿੰਡਾਂ ਦੇ ਅੰਦਰ ਵੀ ਇੱਕ ਬੜਾ ਪੈਸੇ ਵਾਲਾ, ਇੱਕ ਛੋਟਾ ਪੈਸੇ ਵਾਲਾ, ਜਿਹੜਾ ਉਸ ਤੋਂ ਘੱਟ ਹੈ, ਪਰ ਉਹਨਾਂ ਦੇ ਆਪਸੀ ਟਕਰਾਅ ਵੀ ਰਹਿੰਦੇ ਆ। ਉਸ ਟਕਰਾਅ ਦੇ ਅੰਦਰ ਉਹ ਜੀ ਸੈਵਨ ਔਰ ਜੀ ਟਵੰਟੀ ਜਿਹੜਾ ਬਣਿਆ ਹੋਇਆ, ਜਿਹੜੇ ਜੀ ਟਵੰਟੀ ਦੇ ਇੰਟਰਸਟ ਆ ਕੋਈ ਹੋਰ ਹੈ, ਜੀ ਸੈਵਨ ਦੇ ਕੁਝ ਹੋਰ ਹੈ। G seven World Trade Organization ਦੇ ਦਬਾਅ ਥੱਲੇ ਸਾਰੀ ਮਤਲਬ ਜਿਹੜੀ ਅਰਥ ਵਿਵਸਥਾ ਦੁਨੀਆ ਦੀ, ਉਹ ਉਸ ਨੂੰ ਆਪਣੇ ਮਨੋਰਥ ਲਈ ਵਰਤਣਾ ਚਾਹੁੰਦਾ ਹੈ। ਦੁਨੀਆ ਦਾ ਸਭ ਤੋਂ ਵੱਡਾ ਵਿਅਕਤੀ, ਜਿਹੜਾ ਸਭ ਤੋਂ ਅਮੀਰ ਵਿਅਕਤੀ ਆ, ਉਹ ਹਿੰਦੁਸਤਾਨ 'ਚ ਪਿਛਲੇ ਛੇ ਮਹੀਨਿਆਂ ਤੋਂ ਲਗਾਤਾਰ ਘੁੰਮ ਰਿਹਾ। ਉਹਦਾ ਮੁੱਖ ਟੀਚਾ ਵੀ ਹਰਿਆਣੇ ਔਰ Punjab ਦੇ ਅੰਦਰ ਘੱਟੋ ਘੱਟ ਮੈਨੂੰ ਡੇਢ ਲੱਖ ਏਕੜ ਜ਼ਮੀਨ ਦਈ ਜਾਵੇ। ਉਹ ਉਸ ਜ਼ਮੀਨ ਦੇ ਉੱਪਰ ਕਿਸ ਤਰ੍ਹਾਂ ਦੀ, ਕਿਉਂਕਿ ਉਸ ਨੇ ਆਪਣੇ ਢੰਗ ਦੀ ਖੇਤੀ ਕਰਨੀ ਹੈ, ਸਾਡੇ ਵਾਲੀ ਜਿਹੜੀ ਸਮਾਜ ਨੂੰ ਲੋੜ ਆ ਉਹ ਖੇਤੀ ਨਹੀਂ ਕਰਨੀ। ਸੋ ਇਸ ਕਰਕੇ ਵੱਖ-ਵੱਖ ਪ੍ਰਚਾਰ ਵੀ ਜਿਹੜੇ ਐਗਰੀਕਲਚਰ ਅਦਾਰੇ ਆ ਉਸ ਕਿਸਮ ਦੇ ਕਰ ਰਹੇ ਆ। ਅੱਜ ਇੱਕ ਵਿਚਾਰ ਭਾਰੂ ਕਰ ਲਿਆ, ਉਹ ਇਹ ਨਹੀਂ ਲੋਕ ਸੋਚ ਵਿਚਾਰ ਕਰਦੇ ਵੀ ਅਸੀਂ ਉਸ ਕੁਦਰਤੀ ਖੇਤੀ ਨੂੰ ਕਿਉਂ ਛੱਡਿਆ। ਸਾਨੂੰ ਇਹ ਵਿਚਾਰ ਕਰਨਾ ਚਾਹੀਦਾ ਵੀ ਅਸੀਂ ਕੁਦਰਤੀ ਖੇਤੀ ਕਿਉਂ ਛੱਡੀ, ਸਾਨੂੰ ਇਸ ਪਾਸੇ ਕਿਉਂ ਪ੍ਰੇਰਿਆ ਗਿਆ ਵੀ ਜਿਹੜੀ ਖੇਤੀ ਅਸੀਂ ਪਹਿਲਾਂ ਸਾਡੇ ਬਜ਼ੁਰਗ ਅੱਜ ਤੋਂ ਤੀਹ ਚਾਲੀ ਸਾਲ ਪਹਿਲਾਂ ਕਰਦੇ ਸੀ, ਨਾ ਉਹ ਘਾਟੇਬੰਦੀ ਸੀ, ਨਾ ਉਹ ਕਰਜ਼ਦਾਰ ਸੀ। ਅੱਜ ਜਿਹੜੀ ਖੇਤੀ ਲਈ ਸਾਨੂੰ ਪ੍ਰੇਰਿਆ ਗਿਆ ਯੂਨੀਵਰਸਿਟੀਆਂ ਦੁਆਰਾ, ਐਗਰੀਕਲਚਰ ਡਿਪਾਰਟਮੈਂਟ ਦੁਆਰਾ, ਉਹਨਾਂ ਨੇ ਸਾਨੂੰ ਆਪਣੇ ਮਸਲੇ ਦਾ ਹੱਲ ਹੋਇਆ ਉਹਨਾਂ ਦੇ, ਅਸੀਂ ਉਹਨਾਂ ਦੇ ਆਪਣੇ ਜਿਹੜੇ ਉਹਨਾਂ ਦੇ ਗੋਦਾਮ ਹੈ ਉਹ ਤਾਂ ਆਪਾਂ ਭਰਤੇ, ਪਰ ਸਾਡੇ ਸਿਰ ਜਿਹੜਾ ਕਰਜ਼ਾ ਚੜਿਆ ਉਸ ਦਾ ਸਾਡੇ ਸਾਹਮਣੇ ਕੋਈ ਹੋਰ ਹੱਲ ਹੈ ਨਹੀਂ। ਅੱਜ ਕਿਸਾਨੀ ਦਾ ਮੁੱਖ ਮੁੱਦਾ ਜੇ ਸਭ ਤੋਂ ਅਹਿਮ ਹੈ ਤਾਂ ਦੋ ਮੁੱਦੇ ਹੈ, ਇੱਕ ਐਮਐਸਪੀ ਦਾ ਸਵਾਲ, ਇੱਕ ਕਰਜ਼ੇ ਦਾ ਸਵਾਲ। ਇਹ ਦੋ ਵੱਡੇ ਸਵਾਲ ਕਿਸਾਨੀ ਦੇ ਸਾਹਮਣੇ ਮੂੰਹ ਅੱਡੀ ਖੜੇ ਆ। ਨਾ ਤਾਂ ਐਮਐਸਪੀ ਨਾਲ ਗੁਜ਼ਾਰਾ ਹੁੰਦਾ, ਕਿਉਂਕਿ ਉਹ ਭਿੰਨਤਾ ਖੇਤੀ 'ਚ ਤਾਂ ਹੀ ਆਏਗੀ ਜੇ ਸਾਰੀਆਂ ਫਸਲਾਂ ਤੇ ਅਜਿਹੇ ਰੇਟ ਹੋਣ ਜਿਹੜੀਆਂ ਸਰਕਾਰ ਗਰੰਟੀ ਕਰੇ ਵੀ ਇਸ ਰੇਟ ਤੋਂ ਘੱਟ ਕੋਈ ਵੀ ਫਸਲ ਨੂੰ ਖਰੀਦੇਗਾ ਨਹੀਂ। ਤੁਸੀਂ ਹੁਣ ਆਪਣੀ ਫਸਲ ਵਾਢੀ ਦਾ ਸਮਾਂ ਸ਼ੁਰੂ ਹੋ ਗਿਆ, ਜ਼ਿਆਦਾ ਦੂਰ ਨਹੀਂ, ਯਮੁਨਾ ਨਗਰ ਤੋਂ ਅਗਲੇ ਪਾਸੇ ਸ਼ੁਰੂ ਹੋ ਜਾਓ, ਯੂਪੀ ਦਾ ਏਰੀਆ ਸ਼ੁਰੂ ਹੋ ਜਾਂਦਾ, ਉੱਥੇ ਕੋਈ ਆੜ੍ਹਤ ਦੀ ਦੁਕਾਨ ਨਹੀਂ, ਕੋਈ ਕੁਛ ਨਹੀਂ, ਬਸ ਉਹ ਵਪਾਰੀਆਂ ਕੋਲ ਆਉਂਦੇ ਆ, ਦੋ ਉਡੀਕਦੇ ਰਹਿੰਦੇ ਵੀ ਕਿਹੜਾ ਰੇਟ ਜ਼ਿਆਦਾ ਲਾਏਗਾ ਛੋਟਾ। ਅੱਜ ਕਿਸਾਨੀ ਦਾ ਪੱਧਰ ਇਸ ਕਿਸਮ ਦਾ ਹੋ ਗਿਆ, ਜਦੋਂ ਆਪਾਂ ਸਮੁੱਚੇ ਦੇਸ਼ ਦੀ ਕਿਸਾਨੀ ਦਾ ਜ਼ਮੀਨੀ ਪੱਧਰ ਤੇ ਖੇਤੀਬਾੜੀ ਦੇ ਤੌਰ ਤੇ ਐਨਾਲਿਸਿਸ ਕਰਦੇ ਹਾਂ, ਢਾਈ ਤੋਂ ਲੈ ਕੇ ਪੰਜ ਏਕੜ ਤੱਕ ਦੇ ਕਿਸਾਨਾਂ ਦੀ ਗਿਣਤੀ ਲਗਭਗ ਛਿਹੱਤਰ ਪਰਸੈਂਟ ਹੈ। Punjab ਦੀ ਬਣਤਰ ਵੀ ਇਹੀ ਹੈ, ਮਤਲਬ ਇੱਕ ਹਜ਼ਾਰ ਤੋਂ ਲੈ ਕੇ ਪੰਜ ਸੌ ਏਕੜ ਤੱਕ ਵਾਲੇ ਕਿਸਾਨਾਂ ਦੀ ਗਿਣਤੀ Punjab ਦੇ ਅੰਦਰ ਇੱਕ ਪਰਸੈਂਟ ਹੈ। ਜਿਹੜੇ ਇੱਕ ਹਜ਼ਾਰ ਏਕੜ ਤੋਂ ਲੈ ਕੇ ਪੰਜ ਸੌ ਏਕੜ ਦੇ ਮਾਲਕ ਹੈ, ਉਹਨਾਂ ਦੀ ਗਿਣਤੀ ਇੱਕ ਹੈ, ਇੱਕ ਪਰਸੈਂਟ ਹੈ। ਉਸ ਤੋਂ ਘੱਟ ਪੰਜ ਸੌ ਏਕੜ ਤੋਂ ਲੈ ਕੇ ਢਾਈ ਸੌ ਏਕੜ ਵਾਲਿਆਂ ਦੀ, ਉਹਨਾਂ ਦੀ ਗਿਣਤੀ ਦਸ ਪਰਸੈਂਟ ਦੇ ਲਗਭਗ ਹੈ। ਜਿਹੜੇ ਉਸ ਤੋਂ ਫਿਰ ਦਰਮਿਆਨੇ ਕਿਸਾਨ ਹੈ, ਜਿਹੜਾ ਦਰਮਿਆਨਾ ਕਿਸਾਨ ਹੈ ਉਹਦੀ ਗਿਣਤੀ ਪੰਦਰਾਂ ਤੋਂ ਵੀਹ ਪਰਸੈਂਟ ਦੇ ਵਿਚਾਲੇ ਆ, ਪਰ ਬਾਕੀ ਜਿਹੜੀ ਬਚਦੀ ਗਿਣਤੀ ਹੈ ਦੋ ਤੋਂ ਲੈ ਕੇ ਪੰਜ ਏਕੜ ਤੱਕ, ਢਾਈ ਏਕੜ ਤੋਂ ਪੰਜ ਏਕੜ ਤੱਕ ਛਿਹੱਤਰ ਪਰਸੈਂਟ ਕਿਸਾਨ Punjab ਦਾ ਵੰਡ ਹੋ ਗਈ ਜ਼ਮੀਨ ਦੀ, ਖੇਤੀਬਾੜੀ ਕਰਦਾ। ਇਹਨਾਂ ਲੋਕਾਂ ਨੇ ਸਭ ਤੋਂ ਵੱਧ ਰੋਲ ਅਦਾ ਕਰਿਆ ਜਿਹੜਾ ਦਿੱਲੀ ਦੇ ਅੰਦਰ ਮੋਰਚਾ ਲੱਗਿਆ। ਧਨੀ ਕਿਸਾਨੀ ਨੇ ਉਹਦੇ ਕੋਈ ਅੰਦਰ ਕੋਈ ਰੋਲ ਨਹੀਂ ਅਦਾ ਕਰਿਆ। ਇਹ ਐਨਾਲਿਸਿਸ ਹੈ। ਜਿਹੜਾ ਛੋਟਾ ਕਿਸਾਨ ਹੈ, ਕਿਉਂਕਿ ਉਹਦੇ ਸਾਹਮਣੇ ਸਵਾਲ ਸੀ ਵੀ ਜਿਹੜੀ ਮੇਰੀ ਢਾਈ ਪੰਜ ਏਕੜ ਜ਼ਮੀਨ ਬਚ ਗਈ ਨਾ, ਤਿੰਨ ਕਾਨੂੰਨਾਂ ਨੇ ਉਹ ਵੀ ਖੋਹ ਲੈਣੀ ਹੈ, ਉਹ ਸਾਡੇ ਕੋਲ ਰਹਿਣੀ ਨਹੀਂ, ਸਾਡਾ ਕਿੱਤਾ ਜਿਹੜਾ ਉਹ ਚਲਿਆ ਜਾਣਾ। ਜਿਹੜੇ ਜੀ ਸੈਵਨ ਦੇ ਦੇਸ਼ ਹੈ ਉਹਨਾਂ ਦਾ ਜ਼ੋਰ ਲੱਗਿਆ ਵਾ ਵੀ ਕਿਸਾਨੀ ਨੂੰ ਜ਼ਮੀਨ ਮੁਕਤ ਕਰਕੇ ਉਸ ਦੇ ਪ੍ਰੋਡਕਸ਼ਨ ਦੇ ਅਦਾਰੇ ਤੋਂ ਤੋੜ ਕੇ, ਸਾਡੀ ਇਹ ਇੰਡਸਟਰੀ ਹੈ ਜਿਹਦੇ ਅਸੀਂ ਮਾਲਕ ਆ, ਅਸੀਂ ਓਨਰ ਆ ਨਾ, ਸਾਨੂੰ ਇਹ ਵਿਸ਼ਵਾਸ ਹੈ, ਸਾਨੂੰ ਇਹ ਮਾਣ ਹੈ ਵੀ ਅਸੀਂ ਪੰਜ ਏਕੜ ਜ਼ਮੀਨ ਦੇ ਮਾਲਕ ਆ, ਪਰ ਉਹ ਮਾਲਕੀ ਤੋੜਨਾ ਚਾਹੁੰਦੇ ਆ। ਜੀ ਸੈਵਨ ਦਾ ਜ਼ੋਰ ਲੱਗਿਆ ਵਾ ਵੀ ਇਹ ਛਿਹੱਤਰ ਪਰਸੈਂਟ ਕਿਸਾਨ ਨੂੰ ਮੰਡੀ ਇਸ ਜ਼ਮੀਨ ਤੇ ਮਾਲਕੀ ਤੋਂ ਬੇਦਖਲ ਕਰ ਦਿਆ ਜਾਵੇ। ਇਸੇ ਕਰਕੇ ਉਹ ਕਾਨੂੰਨ ਹੈ ਜਿਹੜੇ ਉਹਦੇ ਪ੍ਰੈਸ਼ਰ ਥੱਲੇ ਸਾਡੇ 'ਚ ਲਾਗੂ ਹੋ ਰਹੇ ਆ। ਅੱਜ ਦੇਸ਼ ਦਾ ਜਦੋਂ ਆਰਥਿਕ ਢਾਂਚੇ ਦੇ ਆਪਾਂ ਕਿਸਾਨੀ ਦੀ ਹਾਲਤ ਦੇ ਨਾਲ ਨਾਲ ਜਿਹੜਾ ਮਜ਼ਦੂਰ ਹੈ, ਖੇਤੀਬਾੜੀ ਦੇ ਅੰਦਰ ਮਸ਼ੀਨਰੀ ਦਾ ਆ ਜਾਣਾ, ਜਿਹਨੂੰ ਆਪਾਂ ਕਹਿੰਦੇ ਆ ਜਿਹੜੀ ਸਤਯੁਗ ਦੀ ਗੱਲ ਕਰਦੇ ਆ, ਸਤਯੁਗ ਦੇ ਅੰਦਰ ਵੀ ਅਜਿਹਾ ਵਰਤਾਰਾ ਸੀ, ਨਾ ਕੋਈ ਜਿਹੜਾ ਮਿਹਨਤ ਕਰਨ ਵਾਲਾ ਬੰਦਾ ਸੀ, ਨਾ ਉਹਨੂੰ ਪੜ੍ਹਾਈ ਦਾ ਕੋਈ ਅਧਿਕਾਰ ਸੀ, ਨਾ ਉਹਨੂੰ ਕੋਈ ਧਾਰਮਿਕ ਚਰਚਾ ਕਰਨ ਦਾ ਅਧਿਕਾਰ ਸੀ।
ਸੋ ਉਹਨਾਂ ਸਤਯੁਗਾਂ ਦੀ ਬਜਾਏ ਜਿਹਨੂੰ ਕਲਯੁਗ, ਜਿਹਨੂੰ ਅੱਜ ਸਾਡੀ ਭਾਸ਼ਾ 'ਚ ਸਾਡੇ ਬਜ਼ੁਰਗਾਂ ਤੋਂ ਪੁੱਛ ਲਿਓ ਵੀ ਕਲਯੁਗ ਸਭ ਤੋਂ ਮਾੜਾ, ਔਰ ਇਸ ਦਾ ਜਿਹੜਾ ਸਮਾਂ ਧਾਰਮਿਕ ਜਿਹੜੇ ਗ੍ਰੰਥ ਉਹ ਕਹਿੰਦਾ ਵੀ ਬਹੁਤ ਲੰਬਾ ਹੁੰਦਾ। ਕਲਯੁਗ ਦਾ ਮਤਲਬ ਹੁੰਦਾ ਕਲ ਪੁਰਜਿਆਂ ਦਾ ਯੁੱਗ, ਮਸ਼ੀਨਰੀ ਦਾ ਯੁੱਗ। ਇਹਦੀ ਲੰਬੀ ਉਮਰ ਹੋਣੀ ਹੈ, ਕੁਦਰਤੀ ਹੈ, ਨੇਚਰਲੀ ਹੈ, ਕਿਉਂਕਿ ਜਦੋਂ ਮਸ਼ੀਨਰੀ ਦਾ ਯੁੱਗ ਆਏਗਾ ਉਸ ਨੇ ਮਨੁੱਖ ਨੂੰ ਬੌਣਾ ਕਰਦਾ ਰਹਿਣਾ, ਮਸ਼ੀਨਰੀ ਨੇ ਉਸ ਦੀ ਜਗ੍ਹਾ ਲੈਂਦੇ ਰਹਿਣਾ। ਸਮਾਜ ਦੇ ਅੰਦਰ ਆਪਾਂ ਅੱਜ ਖੇਤੀਬਾੜੀ ਦਾ ਦੇਖ ਲਈਏ, ਸਾਡਾ ਇੱਕ ਬੰਦਾ ਕੰਮ ਸਾਰੀ ਜਾਂਦਾ, ਪਹਿਲਾਂ ਪੂਰਾ ਟੱਬਰ ਕੰਮ ਕਰਦਾ ਸੀ ਖੇਤੀ 'ਚ। ਆਂਢੀ ਗੁਆਂਢੀ ਵੀ ਸਾਡੇ ਪਿੰਡ ਦੇ ਜਿਹੜੇ ਮਜ਼ਦੂਰ ਹੈ ਉਹ ਵੀ ਖੇਤੀਬਾੜੀ ਦਾ ਕੰਮ ਕਰਦੇ, ਉਹਦੇ 'ਚ ਸਹਾਈ ਹੁੰਦੇ ਸੀ, ਪਰ ਅੱਜ ਉਹ ਹੈ ਨਹੀਂ। ਉਸ ਨੇ ਇਸ ਜਕੜ ਨੂੰ ਤੋੜਿਆ। ਸੋ ਇਸ ਕਰਕੇ ਆਪਾਂ ਇਹਨਾਂ ਸਾਰੀਆਂ ਗੱਲਾਂ ਤੇ ਵਿਚਾਰ ਕਰਦੇ ਹੋਏ ਸਾਡੇ ਸਾਹਮਣੇ ਅੱਜ ਮੁੱਖ ਸਵਾਲ ਹੈ, ਇਹ ਅਸੀਂ ਕੋਈ ਜਿਹੜਾ ਐਸਕੇਐਮ ਦਾ ਫੈਸਲਾ ਕੋਈ ਇਸ ਕਰਕੇ ਨਹੀਂ ਵੀ ਸਾਡੀ ਕੋਈ ਜਾਤੀ ਲੜਾਈ ਹੈ ਨਰਿੰਦਰ Modi ਦੇ ਨਾਲ। ਨਰਿੰਦਰ Modi ਨੇ ਜੀ ਸੈਵਨ ਡਬਲਿਊ ਟੀ ਦੀ ਦਬਾਅ ਥੱਲੇ ਜਿਹੜੀਆਂ ਨੀਤੀਆਂ ਨੂੰ ਅਡਾਪਟ ਕਰਿਆ, ਉਹ ਨੀਤੀਆਂ ਬਹੁਤ ਮਾੜੀਆਂ। ਉਹਨਾਂ ਨੀਤੀਆਂ ਨੇ ਹਿੰਦੁਸਤਾਨ ਦੀ ਕਿਸਾਨੀ ਦਾ, ਮਿਹਨਤਕਸ਼ ਲੋਕਾਂ ਦਾ ਕਚੂਮਰ ਕੱਢ ਦੇਣਾ। ਇਸੇ ਕਰਕੇ ਅੱਜ ਜਿਹੜੀ ਲੜਾਈ ਹੈ ਉਹ ਮਤਲਬ ਮੁੱਦਿਆਂ ਤੇ ਨਾ ਹੋ ਕੇ ਧਰਮ ਤੇ ਆ ਕੇ ਧਰਮ ਆਧਾਰਿਤ ਲੜਾਈ ਹੋ ਗਈ। ਅੱਜ ਦੇਸ਼ ਦੇ ਅੰਦਰ ਜਿਹੜੀ ਸਿਆਸੀ ਲੜਾਈ ਹੈ ਉਹ ਧਰਮ ਆਧਾਰਿਤ ਹੁੰਦੀ ਜਾ ਰਹੀ ਹੈ। ਵੀ ਅੱਜ ਸਾਨੂੰ ਦੱਸੋ, ਜਿਸ ਦੇਸ਼ ਦੇ ਅੰਦਰ ਅੱਸੀ ਪਰਸੈਂਟ ਪਾਪੂਲੇਸ਼ਨ ਹਿੰਦੂਆਂ ਦੀ ਹੋਵੇ, ਮੇਰੇ ਵਰਗਿਆਂ ਦੀ ਹੋਵੇ, ਉਹ ਫਿਰ ਵੀ ਕਹਿਣ ਵੀ ਹਿੰਦੂ ਧਰਮ ਖਤਰੇ 'ਚ ਹੈ। ਜਦੋਂ ਤੋਂ ਦੇਸ਼ ਆਜ਼ਾਦ ਹੋਇਆ, ਉੱਨੀ ਸੌ ਬਵੰਜਾ ਤੋਂ ਚੋਣਾਂ ਹੋਈਆਂ, ਦੇਸ਼ ਦਾ ਪ੍ਰਧਾਨ ਮੰਤਰੀ ਹਮੇਸ਼ਾ ਹਿੰਦੂ ਰਿਹਾ, ਕੇਵਲ ਮਨਮੋਹਨ ਸਿੰਘ ਨੂੰ ਛੱਡ ਕੇ। ਉਹ ਸਾਨੂੰ ਇਹ ਪਤਾ ਲੱਗਿਆ ਵੀ ਮਨਮੋਹਨ ਸਿੰਘ ਵੀ ਬਾਏ ਕਾਸਟ ਬਾਣੀਆਂ ਜਾਂ ਖੱਤਰੀ ਹੈ, ਉਹਦਾ ਵੀ ਜਿਹੜਾ ਪਿਛੋਕੜ ਹੈ ਹਿੰਦੂਆਂ ਨਾਲ ਜੁੜਦਾ, ਪਰ ਅਸੀਂ ਫਿਰ ਵੀ ਮੰਨਦੇ ਹਾਂ ਵੀ ਉਹ ਸਰਦਾਰ ਸੀ, ਉਹਨੇ ਪੱਗ ਬੰਨੀ ਵੀ ਸੀ। ਇੱਕ ਨੂੰ ਛੱਡ ਕੇ ਬਾਕੀ ਕੋਈ ਐਸਾ ਪ੍ਰਧਾਨ ਮੰਤਰੀ, ਚਾਹੇ ਉਹ ਹੋਮ ਮਿਨਿਸਟਰ ਹੋਵੇ, ਚਾਹੇ ਉਹ ਡਿਫੈਂਸ ਮਿਨਿਸਟਰ ਹੋਵੇ, ਸਾਰੇ ਸੁਪੀਰੀਅਰ ਹਿੰਦੂ ਪੰਡਤਾਂ ਤੋਂ ਜਾਂ ਜਿਹੜੇ ਜਿਹਨੂੰ ਆਪਾਂ ਬਾਹਮਣ ਬਾਣੀਏ ਕਹਿੰਦੇ, ਸਾਨੂੰ ਉਹ ਸ਼ਬਦ ਵਰਤਣੇ ਹੀ ਨਹੀਂ ਚਾਹੀਦੇ। ਇਸ ਕਰਕੇ ਵਰਤਣੇ ਪੈਂਦੇ ਕਿਉਂਕਿ ਅੱਜ ਕੱਲ੍ਹ ਜਿਹੜੀ ਡੀਮਾਰਕੇਸ਼ਨ ਹੋਈ ਹੈ ਸਮਾਜ ਦੇ ਅੰਦਰ, ਧਰਮ ਔਰ ਜਾਤ ਆਧਾਰਿਤ ਹੋਈ ਹੈ। ਇਸ ਕਰਕੇ ਇਸ ਸਿਆਸਤ ਨੂੰ ਸਮਝਣਾ ਬੜਾ ਜ਼ਰੂਰੀ ਹੈ। ਇਸੇ ਸਿਆਸਤ ਦੀ ਸਮਝ ਨੂੰ ਰੱਖਦੇ ਹੋਏ ਐਸਕੇਐਮ ਨੇ ਫੈਸਲਾ ਲਿਆ ਵੀ ਜਿਹੜੀ ਇਹ ਪਾਰਟੀ ਹੈ ਇਹ ਦੇਸ਼ ਨੂੰ ਤੋੜਨਾ ਚਾਹੁੰਦੀ ਹੈ। ਉਹਨਾਂ ਜੀ ਸੈਵਨ ਮੁਲਕਾਂ ਨਾਲ ਸਾਂਝ ਪਾ ਲਈ ਇਹਨਾਂ ਨੇ, ਕਿਉਂਕਿ ਸਾਡੇ ਦੇਸ਼ ਦਾ ਪ੍ਰਧਾਨ ਮੰਤਰੀ, ਇਹਦਾ ਕੱਢ ਕੇ ਦੇਖ ਲਓ ਗੂਗਲ ਦੇ ਉੱਪਰ ਵੀ ਹਿੰਦੁਸਤਾਨ 'ਚ ਕਿੰਨੇ ਦਿਨ ਰਿਹਾ ਔਰ ਵਿਦੇਸ਼ੀ ਦੌਰੇ ਕਿੰਨੇ ਕਰੇ ਇਹਨੇ। ਉਹਨਾਂ ਨਾਲ ਸਾਂਝ ਹੈ, ਕਾਰੋਬਾਰ ਸਾਂਝੇ ਹੈ। ਕਿਉਂਕਿ ਦੋ ਹਜ਼ਾਰ ਚੌਦਾਂ ਦੇ ਅੰਦਰ ਸੱਤਾ 'ਚ ਆਇਆ, ਜਿਹੜੇ ਮੁੱਦੇ ਲੈ ਕੇ ਉਹ ਸੱਤਾ 'ਚ ਆਏ ਸੀ ਉਹ ਹੋਰ ਕਿਸਮ ਦੇ ਮੁੱਦੇ ਸੀ, ਉਹਨਾਂ ਦੇ ਇੱਕ ਪੈਸੇ ਦੀ ਹੁਣ ਡਿਬੇਟ ਨਹੀਂ ਹੈ। ਕੋਈ ਪੰਦਰਾਂ ਲੱਖ ਤੇ ਡਿਬੇਟ ਨਹੀਂ ਕਰਦਾ, ਕੋਈ ਦੋ ਕਰੋੜ ਤੇ ਡਿਬੇਟ ਨਹੀਂ ਕਰਦਾ, ਕੋਈ ਕਿਸਾਨੀ ਦੀ ਜਿਹੜੀ ਦੋ ਹਜ਼ਾਰ ਬਾਈ ਤੱਕ ਇਨਕਮ ਡਬਲ ਕਰ ਦੇਣੀ ਸੀ ਉਹਦੇ ਤੇ ਕੋਈ ਡਿਬੇਟ ਨਹੀਂ ਹੈ, ਉਹਦੇ ਤੇ ਕੋਈ ਜਵਾਬਦੇਹੀ ਨਹੀਂ ਹੈ ਸਰਕਾਰ ਦੀ। ਇੱਕੇ ਗੱਲ ਹੈ ਵੀ ਹਿੰਦੂ ਖਤਰੇ 'ਚ ਹੈ, ਵੀ ਇਸ ਲਈ ਮੌਕਾ ਦਿਓ। ਜੇ ਤੁਸੀਂ ਹਿੰਦੂਆਂ ਦਾ ਭਲਾ ਚਾਹੁੰਦੇ ਹੋ, ਤਾਂ ਫਿਰ ਸਰਕਾਰ ਭਾਰਤੀ ਜਨਤਾ ਪਾਰਟੀ ਦੀ ਤੁਹਾਨੂੰ ਬਣਾਉਣੀ ਪੈਣੀ ਹੈ। ਸੋ ਇਸ ਕਰਕੇ ਸੰਯੁਕਤ ਕਿਸਾਨ ਮੋਰਚੇ ਨੇ ਇਹ ਫੈਸਲਾ ਲਿਆ ਵੀ ਇਹ ਸਰਕਾਰ ਸਾਡੀ ਏਕਤਾ ਨੂੰ ਵੀ ਤੋੜਨਾ ਚਾਹੁੰਦੀ ਹੈ, ਦੂਜੇ ਇਹਨੇ ਜਿਹੜੀ ਸਾਂਝ ਪਾ ਲਈ ਸਾਮਰਾਜੀ ਮੁਲਕਾਂ ਨਾਲ, ਸਾਨੂੰ ਉਹ ਲੁੱਟਣਾ ਵੀ ਚਾਹੁੰਦੀ ਹੈ ਆਰਥਿਕ ਤੌਰ ਤੇ। ਇਸ ਕਰਕੇ ਸੰਯੁਕਤ ਕਿਸਾਨ ਮੋਰਚੇ ਨੇ ਇਹਦਾ ਵਿਰੋਧ ਕਰਨਾ ਸ਼ੁਰੂ ਕਰਿਆ। ਦੋ ਹਜ਼ਾਰ ਚੌਦਾਂ ਤੋਂ ਬਾਅਦ ਦੇਸ਼ ਦੇ ਅੰਦਰ ਕੇਵਲ ਸੱਠ ਜਿਹੜੇ ਹੈ ਅਰਬਪਤੀ ਸੀ, ਅਰਬ ਅਰ ਖਰਬਪਤੀ ਗਿਣਤੀ ਸੱਠ ਸੀ। ਦੋ ਹਜ਼ਾਰ ਬਾਈ ਦੇ ਅੰਦਰ ਇੱਕ ਸੌ ਛਿਆਹਠ ਹੋ ਗਈ। ਅੱਜ ਜਿਹੜੀ ਗਿਣਤੀ ਆ ਖਰਬਪਤੀਆਂ ਦੀ, ਦੋ ਹਜ਼ਾਰ ਚੌਵੀ ਦੇ ਅੰਦਰ ਦੋ ਸੌ ਤੋਂ ਪਾਰ ਕਰ ਗਈ। ਬਾਈ ਬੰਦੇ ਜਿਹੜੇ ਦੇਸ਼ ਦੇ ਬਾਈ ਧਨਾੜ ਹੈ, ਉਹ ਸੱਤਰ ਕਰੋੜ ਲੋਕਾਂ ਜਿੰਨਾ ਧਨ ਲਈ ਬੈਠੇ ਐ। ਇੰਨੀ ਸੰਪਤਾ ਉਹਨਾਂ ਦੇ ਕੋਲ ਹੈ, ਇੰਨਾ ਧਨ ਉਹਨਾਂ ਦੇ ਕੋਲ ਹੈ ਬਾਈ ਬੰਦਿਆਂ ਕੋਲੇ। ਸੋ ਤੁਸੀਂ ਦੁਨੀਆ ਦੇ ਦੂਜੇ ਪਾਸੇ ਦੇਖ ਲਓ, ਚਾਈਨਾ ਨੇ ਇੱਕ ਅਜਿਹਾ ਫੈਸਲਾ ਕਰਿਆ ਆਪਣੀ ਜਨਤਾ ਦੇ ਲਈ ਵੀ ਜਿਹੜੀਆਂ ਕੰਪਨੀਆਂ ਨੇ ਇੰਨਾ ਪੈਸਾ ਕਮਾ ਲਿਆ, ਐਕਸੈਸ ਮਨੀ ਹੈ ਜਿਹੜੀ ਬੈਂਕਾਂ ਦੇ ਅੰਦਰ ਪਈ ਆ, ਕੋਈ ਰੋਲ ਅਦਾ ਨਹੀਂ ਕਰ ਰਹੀ, ਨਿਸਲ ਪਈ ਆ, ਉਹ ਸਿਰਫ ਉਹਨਾਂ ਕੋਲ ਇੰਨਾ ਧਨ ਪੈਦਾ ਕਰ ਲਿਆ। ਸਰਕਾਰ ਨੇ ਫੈਸਲਾ ਕਰ ਲਿਆ ਵੀ ਇਮਾਨਦਾਰੀ ਨਾਲ ਜਾਂ ਤਾਂ ਸਰਕਾਰ ਨੂੰ ਦੇ ਦਿਓ, ਨਹੀਂ ਸਰਕਾਰ ਆਪਣੇ ਆਪ ਉਹਨਾਂ ਲੋਕਾਂ ਤੋਂ ਐਕਸੈਸ ਮਨੀ ਨੂੰ ਕਢਾ ਲੇਗੀ, ਆਪਣੇ ਕੋਲ ਲਿਆਵੇਗੀ। ਸੋ ਸਰਕਾਰਾਂ ਨੂੰ ਸੋਚਣਾ ਤਾਂ ਇਹ ਚਾਹੀਦਾ ਵੀ ਬਾਈ ਬੰਦੇ ਸੱਤਰ ਕਰੋੜ ਲੋਕਾਂ ਜਿੰਨਾ ਧਨ ਲਈ ਬੈਠੇ ਆ। ਸੋ ਇਸ ਲਈ ਸਾਨੂੰ ਇਸ ਤੇ ਗੰਭੀਰਤਾ ਨਾਲ ਵਿਚਾਰ ਕਰਨਾ ਚਾਹੀਦਾ। ਇਸੇ ਵਿੱਚੋਂ ਸਾਰੀ ਗੱਲਬਾਤ ਜਿਹੜੀ ਨਿਕਲਿਆ, ਸੰਯੁਕਤ ਕਿਸਾਨ ਮੋਰਚੇ ਨੂੰ ਇਹ ਫੈਸਲਾ ਲੈਣਾ ਪਿਆ। ਸੋ ਇਸ ਲਈ ਅਸੀਂ ਤੁਹਾਨੂੰ ਇਹੀ ਅਪੀਲ ਕਰਾਂਗੇ ਵੀ ਸ਼ਾਂਤਮਈ ਰਹਿੰਦੇ ਹੋਏ, ਜਿਸ ਤਰ੍ਹਾਂ ਬਾਰ-ਬਾਰ ਅਪੀਲਾਂ ਸਾਨੂੰ ਦਿੱਲੀ ਹੁੰਦੀਆਂ ਰਹੀਆਂ, ਅੱਜ ਉਹਨਾਂ ਉਸੇ ਅਪੀਲ ਤੇ ਕੰਮ ਕਰਦੇ ਹੋਏ ਸ਼ਾਂਤਮਈ ਰਹਿ ਕੇ ਆਪਣੇ ਗਿਆਰਾਂ ਸਵਾਲ ਜਿਹੜੀ ਸੰਯੁਕਤ ਕਿਸਾਨ ਮੋਰਚੇ ਦੀ ਲੀਡਰਸ਼ਿਪ ਨੇ ਸਾਨੂੰ ਦਏ ਹੈ, ਅਸੀਂ ਉਹੀ ਸਵਾਲ ਉਹਨਾਂ ਨੂੰ ਕਰਨੇ ਆ। ਨਾ ਅਸੀਂ ਕੋਈ ਹੁੱਲੜਬਾਜ਼ੀ ਕਰਨੀ ਆ, ਨਾ ਸਾਡਾ ਉਹਨਾਂ ਨਾਲ ਕੋਈ ਜਾਤੀ ਦੁਸ਼ਮਣੀ ਹੈ। ਸੋ ਇਸ ਲਈ ਸਾਨੂੰ ਇਹੀ ਬੇਨਤੀ ਕਰਾਂਗੇ ਵੀ ਅਸੀਂ ਸੰਯੁਕਤ ਕਿਸਾਨ ਮੋਰਚੇ ਦੇ ਫੈਸਲੇ ਤੇ ਫੁੱਲ ਚੜਾਈਏ, ਤਾਂ ਜੋ ਹਿੰਦੁਸਤਾਨ ਦੀ ਸਿਆਸਤ ਦੇ ਅੰਦਰ ਕੋਈ ਜਿਹੜੀ ਤਬਦੀਲੀ, ਕੋਈ ਹਾਂ ਪੱਖੀ ਤਬਦੀਲੀ ਹੋਵੇ, ਲੋਕਾਂ ਦੀ ਏਕਤਾ ਬਚੇ, ਲੋਕ ਧਰਮਵਾਦ ਤੋਂ ਉੱਪਰ ਉੱਠਣ, ਤਾਂ ਜੋ ਆਉਣ ਵਾਲੇ ਸਮੇਂ 'ਚ ਕੋਈ ਭਵਿੱਖ ਵਧੀਆ ਹੋਵੇ। ਅਸੀਂ ਇਹ ਬੇਨਤੀਆਂ ਕਰਦੇ ਹੋਏ ਤੁਹਾਡੇ ਤੋਂ ਖਿਮਾ ਮੰਗਦੇ ਹਾਂ। ਧੰਨਵਾਦ।